ਜੀ ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਆ ਵਿਜੇ ਮਾਲਿਆ ਤੇ ਲਲਿਤ ਮੋਦੀ ਦੇਸ਼ ਦਾ ਪੈਸਾ ਖਾ ਕੇ ਲੰਡਨ 'ਚ ਕਰ ਰਹੇ ਪਾਰਟੀ। ਦੇਸ਼ ਦੇ ਭਗੌੜੇ ਲਲਿਤ ਮੋਦੀ ਨੇ ਹਾਲ ਹੀ ਵਿੱਚ ਲੰਡਨ ਵਿੱਚ ਇੱਕ ਸ਼ਾਨਦਾਰ ਪਾਰਟੀ ਨਾਲ ਆਪਣਾ ਤਰੇਹਠਵਾਂ ਜਨਮਦਿਨ ਮਨਾਇਆ, ਜਿਸ ਵਿੱਚ ਉਨ੍ਹਾਂ ਦੇ ਕਰੀਬੀ ਦੋਸਤ ਭਗੌੜੇ ਕਾਰੋਬਾਰੀ ਵਿਜੇ ਮਾਲਿਆ ਨੇ ਸ਼ਿਰਕਤ ਕੀਤੀ। ਲਲਿਤ ਮੋਦੀ ਨੇ ਰਾਤ ਦੀਆਂ ਝਲਕੀਆਂ ਸਾਂਝੀਆਂ ਕੀਤੀਆਂ ਅਤੇ ਆਪਣੀ ਸੋਸ਼ਲ ਮੀਡੀਆ 'ਤੇ ਇੱਕ ਵੀਡੀਓ ਪੋਸਟ ਕੀਤੀ, ਜਿਸ ਵਿੱਚ ਉਹ ਮੇ ਮੇਫੇਅਰ ਦੇ ਮੋਡੌਕਸ ਕਲੱਬ ਵਿੱਚ ਕਈ ਹੋਰ ਦੋਸਤਾਂ ਨਾਲ ਲੱਗਦਾ ਨੱਚਦਾ ਹੋਇਆ ਦਿਖਾਈ ਦੇ ਰਿਹਾ ਹੈ। ਇਸ ਜਗ੍ਹਾ 'ਤੇ ਲਲਿਤ ਮੋਦੀ ਨੇ ਆਪਣਾ ਜਨਮਦਿਨ ਮਨਾਇਆ, ਉਹ ਕਾਫੀ ਖਾਸ ਹੈ, ਖਾਸ ਕਰਕੇ ਪੈਸੇ ਦੇ ਮਾਮਲੇ 'ਚ, ਕਿਉਂਕਿ ਰਿਪੋਰਟਾਂ ਦੇ ਅਨੁਸਾਰ ਉੱਥੇ ਪ੍ਰਤੀ ਮੇਜ਼ ਘੱਟੋ-ਘੱਟ ਕੀਮਤ ਲਗਭਗ ਇੱਕ ਹਜ਼ਾਰ ਪਾਉਂਡ ਹੈ। ਭਗੌੜੇ ਲਲਿਤ ਮੋਦੀ ਦੁਆਰਾ ਸਾਂਝੇ ਕੀਤੇ ਗਏ ਵੀਡੀਓ ਵਿੱਚ ਇੱਕ ਜਨਮਦਿਨ ਦਾ ਗੀਤ ਚੱਲ ਰਿਹਾ ਹੈ, ਜਿਸ ਦੀ ਦੁਹਰਾਈ ਗਈ ਲਾਈਨ ਹੈ, "ਜਨਮਦਿਨ ਮੁਬਾਰਕ ਲਲਿਤ, ਮੁਸਕਰਾਹਟਾਂ ਦਾ ਬਾਦਸ਼ਾਹ।" ਕਲਿੱਪ ਵਿੱਚ ਲਲਿਤ ਮੋਦੀ ਦੋਸਤਾਂ, ਡਿਸਕੋ ਲਾਈਟਾਂ ਅਤੇ ਤਿਉਹਾਰਾਂ ਦੀਆਂ ਸਜਾਵਟਾਂ ਨਾਲ ਘਿਰੇ ਹੋਏ ਨੱਚਦੇ ਹੋਏ ਦਿਖਾਈ ਦੇ ਰਹੇ ਹਨ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।